ਭੁੱਲਰ, ਮੈਂ ਆ ਰਿਹਾ ਤੇਰੇ ਕੋਲ ਬਾਈ ਦਾ ਰੋਲ ਲਵਾ ਰਹੇ ਸੀ ਨਾਲ।
ਸਿੰਘ ਧਰਮਕੋਟ ਜਿੰਦਾਬਾਦ! ਰਾਜਵਿੰਦਰ ਸਿੰਘ ਧਰਮਕੋਟ ਜਿੰਦਾਬਾਦ!
ਮੈਂ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਸਾਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ, ਬੇਦੀ ਨਗਰ ਦੇ ਸਾਰੇ ਮਹੱਲਾ ਨਿਵਾਸੀਆਂ ਨੇ ਬਹੁਤ ਹੀ ਜ਼ਿਆਦਾ ਮੈਨੂੰ ਪਿਆਰ ਬਖਸ਼ਿਆ, ਮੈਨੂੰ ਅਸੀਸਾਂ ਬਖਸ਼ੀਆਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਨਾਲ ਹੀ ਮੈਂ ਮਹਿਸੂਸ ਕਰ ਰਿਹਾ ਕਿ ਮੇਰੇ ਤੇ ਇਹਨਾਂ ਦੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵਧ ਗਈ ਹੈ।
ਕੀ ਮੁੱਦੇ ਨੇ ਜਿਹੜਾ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਮਾਰਕੀਟ ਜਾ ਰਹੇ ਹੋ?
ਦੇਖੋ, ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬੜੀ ਮਾੜੀ ਹੈ, ਤਾਂ ਆਏ ਦਿਨ ਰੋਜ਼ ਸਨੈਚਿੰਗ ਹੋ ਰਹੀ ਹੈ, ਚੈਨੀਆਂ ਲਾਹੀਆਂ ਜਾ ਰਹੀਆਂ, ਲੁੱਟ ਖਸੁੱਟ ਹੋ ਰਹੀ ਹੈ। ਇਹ ਅਸੀਂ ਬੰਦ ਕਰਵਾਵਾਂਗੇ, ਅਮਨ ਤੇ ਕਾਨੂੰਨ ਬਹਾਲ ਰੱਖਾਂਗੇ ਔਰ ਜਿਹੜੀ ਕਰਪਸ਼ਨ ਹੈ, ਉਹ ਜਿਹੜੀ ਕੋਈ ਵੀ ਕੰਮ ਕਰਾਉਣ ਜਾਂਦੇ ਹਾਂ ਤੇ ਪਹਿਲਾਂ ਸਾਨੂੰ ਪੈਸੇ ਦੇ ਕੇ ਕੰਮ ਫਿਰ ਕਰਾਉਣਾ ਪੈਂਦਾ, ਅਸੀਂ ਉਹਨੂੰ ਬੰਦ ਕਰਵਾਵਾਂਗੇ। ਸ਼ਹਿਰ ਦੇ ਸਰਵਪੱਖੀ ਵਿਕਾਸ ਦੇ ਲਈ, ਹੈਲਥ ਵਾਸਤੇ, ਸਾਰੇ ਕੰਮਾਂ ਵਾਸਤੇ ਅਸੀਂ best out of the best ਜਿਹੜਾ ਉਹ ਵੇ ਅਪਣਾਵਾਂਗੇ।
ਕੈਂਪ ਵਿੱਚ ਵੀ ਗਏ ਹੋ ਡੋਰ ਟੂ ਡੋਰ, ਕਿੰਨਾ ਕੁ ਹੁੰਗਾਰਾ ਕੈਂਪ ਵਾਲਿਆਂ ਦਾ?
ਬਹੁਤ ਜ਼ਿਆਦਾ ਪਿਆਰ ਮਿਲਿਆ ਜੀ, ਸਾਰਿਆਂ ਨੇ ਬੜਾ ਜ਼ਬਰਦਸਤ ਹੁੰਗਾਰਾ ਦਿੱਤਾ ਹੈ। ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਤੇ ਮੈਨੂੰ ਉਮੀਦ ਹੈ ਕਿ ਲੋਕ ਬਹੁਤ ਭਾਰੀ ਬਹੁਮਤ ਦੇ ਨਾਲ ਇੱਥੋਂ ਮੈਨੂੰ ਜਿਤਾ ਕੇ ਭੇਜਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਹਮੇਸ਼ਾ ਮਾਂ ਦਾ ਰੋਲ ਅਦਾ ਕਰਦੀ ਹੈ। ਦੂਸਰੀਆਂ ਪਾਰਟੀਆਂ ਉਹ ਦਿੱਲੀ ਤੋਂ ਚੱਲਦੀਆਂ ਨੇ, ਤੇ ਸਾਨੂੰ ਪੰਜਾਬ ਨੂੰ ਬਚਾਉਣ ਦੇ ਲਈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣਾ ਚਾਹੀਦਾ।
ਅੱਜ ਅਕਾਲੀ ਪਾਰਟੀ ਵੱਲੋਂ ਕੈਂਪੇਨਿੰਗ ਹੋ ਰਹੀ ਹੈ, ਡੋਰ ਟੂ ਡੋਰ ਹੋ ਰਹੀ ਹੈ, ਲੱਡੂਆਂ ਨਾਲ ਵੀ ਤੋਲਿਆ ਜਾ ਰਿਹਾ ਹੈ। ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੇ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਅੱਜ ਬਹੁਤ ਭਰਵਾਂ ਇਕੱਠ ਕੈਂਪ ਮਾਰਕੀਟ ਦੇ ਵਿੱਚ, ਬੇਦੀ ਨਗਰ ਦੇ ਵਿੱਚ ਇੰਨਾ ਵੱਡਾ ਇਕੱਠ ਹੋਇਆ। ਅੱਜ ਜਿਹੜੀ ਕੈਂਪ ਦੀ ਕੱਪੜਾ ਮਾਰਕੀਟ ਆ, ਸਾਡੇ ਮੋਗੇ ਜ਼ਿਲ੍ਹੇ ਦੀ ਬਹੁਤ ਵੱਡੀ ਮਾਰਕੀਟ ਆ, ਇੰਟਰਨੈਸ਼ਨਲ ਤੌਰ ਦੇ ਉੱਤੇ ਮਸ਼ਹੂਰ ਮਾਰਕੀਟ ਆ ਇਹ। ਦੇਸ਼ ਵਿਦੇਸ਼ ਤੋਂ ਜੋ ਲੋਕ ਆਉਂਦੇ ਆ, ਉਹ ਇੱਥੋਂ ਮਾਰਕੀਟਿੰਗ ਕਰਦੇ ਆ ਕੱਪੜੇ ਦੀ। ਉਸ ਮਾਰਕੀਟ ਦੇ ਜਿਹੜੇ ਸਾਰੇ ਰਿਟੇਲ ਦੇ ਜਾਂ ਹੋਲਸੇਲ ਦੇ ਵਪਾਰੀ ਆ, ਸਾਰਿਆਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਤੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਸ਼ੁਕਰ ਆ, ਕੋਈ ਖਹਿੜਾ ਛਡਾਊਗਾ ਸਾਡਾ ਵੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ ਤੇ ਸਾਹ ਦੇ ਵਿੱਚ ਸਾਹ ਜਿਹੜਾ ਉਹ ਪਊਗਾ। ਸਾਰਿਆਂ ਨੇ ਸਰਦਾਰ ਰਾਜਵਿੰਦਰ ਸਿੰਘ ਦਾ ਬਹੁਤ ਭਰਵਾਂ ਸਵਾਗਤ ਕੀਤਾ ਕਿ ਸਾਡਾ ਲੋਕਲ ਕੈਂਡੀਡੇਟ ਜਿਹੜਾ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ 'ਚ ਜਾ ਕੇ ਪੰਜਾਬ ਦੀਆਂ ਖੇਤਰੀ ਮੰਗਾਂ ਜਿਹੜੀਆਂ ਉਹ ਮਨਾਊਗਾ। ਤੇ ਬੇਦੀ ਨਗਰ ਦੇ ਵਿੱਚ ਅੱਜ ਇੰਨਾ ਭੈਣਾਂ ਭਰਾਵਾਂ ਦਾ ਵੱਡਾ ਇਕੱਠ ਹੋਇਆ। ਬੀਬੀਆਂ ਨੇ ਬਹੁਤ ਦੇਰ ਵੇਟ ਕੀਤੀ ਰਾਜਵਿੰਦਰ ਸਿੰਘ ਦੇ ਵਿਚਾਰ ਸੁਣਨ ਵਾਸਤੇ। ਇੱਥੇ ਲੱਡੂਆਂ ਦੇ ਨਾਲ ਜਿਹੜਾ ਉਹ ਤੋਲਿਆ ਗਿਆ ਰਾਜਵਿੰਦਰ ਸਿੰਘ ਨੂੰ ਤੇ ਰਾਜਵਿੰਦਰ ਸਿੰਘ ਦੇ ਵਿਚਾਰ ਸੁਣ ਕੇ ਸਾਰਿਆਂ ਦਾ ਵਿਚਾਰ ਇਹ ਸੀ ਕਿ ਇੰਨਾ ਭਲਾ ਮਾਨਸ, ਪੜ੍ਹਿਆ ਲਿਖਿਆ ਤੇ ਸੂਝਵਾਨ ਰਾਜਨੀਤਿਕ ਤੌਰ ਦੇ ਉੱਤੇ ਤਿੰਨਾਂ ਜਨਰੇਸ਼ਨਾਂ ਦਾ ਤਜਰਬਾ ਹਾਸਲ ਆ ਜਿਹੜੇ ਪਰਿਵਾਰ ਨੂੰ, ਉਹਨਾਂ ਦਾ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਦਿੱਤਾ ਤੇ ਮੋਗੇ ਦਾ ਵਸਨੀਕ ਹੋਣ ਕਰਕੇ ਲੋਕ ਜਿਹੜੇ ਆ ਰਾਜਵਿੰਦਰ ਸਿੰਘ ਨੂੰ ਮਿਲ ਕੇ ਬਹੁਤ ਖੁਸ਼ ਆ। ਸਾਰੇ ਕਮਿਟ ਕਰਦੇ ਆ, ਸਹੁੰਆਂ ਖਾਂਦੇ ਆ ਵੀ ਰਾਜਵਿੰਦਰ ਸਿੰਘ ਨੂੰ ਚੁਣ ਕੇ ਤੱਕੜੀ ਤੇ ਮੋਹਰ ਲਾ ਕੇ ਰਾਜਵਿੰਦਰ ਸਿੰਘ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ, ਤਾਂ ਜੋ ਪੰਜਾਬ ਦੇ ਭਖਦੇ ਮਸਲੇ ਜਿਹੜੇ ਆ ਇਹ ਲੋਕ ਸਭਾ 'ਚ ਉਠਾਵੇ ਤੇ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾਵੇ।
ਅਕਾਲੀ ਪਾਰਟੀ ਵੱਲੋਂ ਕੀ ਮੈਸੇਜ ਕਰਨਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਆ। ਚੋਣ ਨਿਸ਼ਾਨ ਤੱਕੜੀ ਦੇ ਉੱਤੇ ਮੋਹਰ ਲਾ ਕੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਜਿਤਾਓ, ਤਾਂ ਜੋ ਦਿੱਲੀ ਦੀ ਸਰਕਾਰ ਦੇ ਵਿੱਚ, ਸੈਂਟਰ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਪੱਖ ਜ਼ੋਰਦਾਰ ਤਰੀਕੇ ਨਾਲ ਰੱਖਿਆ ਜਾਵੇ, ਕਿਉਂਕਿ ਨੈਸ਼ਨਲ ਪਾਰਟੀਆਂ ਨੇ ਬਹੁਤ ਦੂਰ ਤੱਕਰ ਸਾਰੇ ਇੰਡੀਆ ਦਾ ਪੱਖ ਪੂਰਨਾ ਹੈ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਇਹ ਖੇਤਰੀ ਪਾਰਟੀ ਆ, ਜਿਹੜੇ ਪੰਜਾਬ ਇੱਕ ਸਰਹੱਦੀ ਸਟੇਟ ਹੋਣ ਕਰਕੇ ਬਹੁਤ ਮੁੱਦੇ ਜਿਹੜੇ ਆ ਇੱਥੇ ਹੌਟ ਆ। ਇੰਨੇ ਨਸ਼ਿਆਂ ਦਾ ਲੋਹੜਾ ਆਇਆ ਪਿਆ, ਗੈਂਗਸਟਰਾਂ ਦਾ ਲੋਹੜਾ ਆਇਆ ਪਿਆ, ਦਿਨ ਦਿਹਾੜੇ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ, ਦਿਨ ਦਿਹਾੜੇ ਦੁਕਾਨਾਂ ਤੇ ਬੈਠੇ ਵਪਾਰੀਆਂ ਨੂੰ ਸ਼ੂਟ ਕੀਤਾ ਜਾ ਰਿਹਾ, ਭ੍ਰਿਸ਼ਟਾਚਾਰ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਲੋਕ ਤਰਾਹ ਤਰਾਹ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੀਆਂ ਸਹੂਲਤਾਂ ਦਿੱਤੀਆਂ ਸੀ, ਉਹਦੇ ਚੋਂ 75% ਸਹੂਲਤਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਜਾਂ ਘਟਾ ਦਿੱਤੀਆਂ ਗਈਆਂ। ਲੋਕ ਅੱਖਾਂ ਦੇ ਉੱਤੇ ਮੱਥੇ ਤੇ ਹੱਥ ਰੱਖ ਕੇ ਉਡੀਕਦੇ ਆ ਵੀ ਕਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ। ਇਹ ਸੈਮੀ ਫਾਈਨਲ ਆ ਲੋਕ ਸਭਾ ਵਿਧਾਨ ਸਭਾ ਦਾ, ਤੇ ਵਾਹਿਗੁਰੂ ਕਿਰਪਾ ਕਰਨ, ਜਿਵੇਂ ਲੋਕਾਂ ਦੀ ਉਮੀਦ ਆ, ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਦੇ ਉੱਤੇ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਊਗਾ। ਲੋਕਾਂ ਦਾ ਇਹ ਵਿਸ਼ਵਾਸ ਅਟੱਲ ਹੋ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੀਆਂ ਖੇਤਰੀ ਮੰਗਾਂ ਜਿਹੜੀਆਂ ਉਹ ਮਨਾਊਗਾ।